ਸਰਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਨਸ਼ਿਆ ਸਮੇਤ ਵੱਖ ਵੱਖ ਸਮਾਜਿਕ ਬੁਰਾਈਆਂ ਦੇ ਸਬੰਧ ਵਿੱਚ ਪ੍ਰੈਸ ਐਸੋਸੀਏਸ਼ਨ ਰਜੀ ਪੰਜਾਬ ਵੱਲੋਂ ਸਿਵਲ ਤੇ ਪੁਲਿਸ ਵਿਭਾਗ ਨਾਲ ਬਟਾਲਾ ਕਲੱਬ ਵਿਖੇ ਵਿਸ਼ੇਸ਼ ਮਿਲਣੀ ਕਰਵਾਈ ਗਈ ਇਸ ਮੌਕੇ ਸ਼ਹੀਦ 에 ਆਜ਼ਮ ਭਗਤ ਸਿੰਘ ਦੀ ਚਚੇਰੀ ਭੈਣ ਸ਼੍ਰੀਮਤੀ ਜਸਮੀਤ ਕੌਰ ਐਸਐਸਪੀ ਬਟਾਲਾ সোহেল ਕਾਸਿਮ ਮੀਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਕਮਨਸ਼ੇਰ ਸਿੰਘ ਸ਼ੈਰੀ ਕਰਸੀ ਦੇ ਪ੍ਰਾ ਅੰਮ੍ਰਿਤ ਕਲਸੀ ਸਪੀਡ ਦੀ ਗੁਰਦਾਸਪੁਰ ਰਜਿੰਦਰ ਸ਼ਰਮਾ ਤਹਿਸੀਲਦਾਰ ਬਟਾਲਾ ਅਰਜਨ ਸਿੰਘ ਗਰੇਵਾਲ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ ਚੇਅਰਮੈਨ ਦੀਪਕ ਸੈਣੀ ਮਾਸਟਰ ਜੋਗਿੰਦਰ ਸਿੰਘ ਅਚਲੀ ਗੇਟ ਬਟਾਲਾ ਦੇ ਸੀਨੀਅਰ ਪੱਤਰਕਾਰ ਸਾਥੀਆਂ ਸਮੇਤ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ ਵੱਖ ਕਸਬਿਆਂ ਅਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪੱਤਰਕਾਰੀ ਸਾਥੀ ਮੌਜੂਦ ਸਨ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਬੇਸਿਕਲੀ ਅੱਜ ਦਾ ਇਨੀਸ਼ੀਏਟਿਵ ਪ੍ਰੈਸ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇੱਕ ਪਹਿਲ ਕੀਤੀ ਗਈ ਤਾਂ ਬਹੁਤ ਹੀ ਵਧੀਆ ਉਪਰਾਲਾ ਸੀਗਾ ਇਹਦੇ ਵਿੱਚ ਪੁੱਲਸ ਨੂੰ ਐਂਡ ਵਕ ਵਕ ਜਿਹੜੇ ਸਮਾਜ ਸੇਵੀ ਆਰਗੇਨਾਈਜੇਸ਼ਨਸ ਹੈ ਉਹਨਾਂ ਨੂੰ ਸੱਦਾ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ ਤਾਂ ਉਹ ਵੀ ਇੱਥੇ ਆਏ ਕੁੱਲ ਮਿਲਾ ਕੇ ਇਹ ਜਿਹੜਾ ਇੱਕ ਡਾਈਵਰਸ ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕਰ ਲਿਆ ਪੁਲਿਸ ਨੇ ਇਹ ਜਿਸ ਸ਼ਮੂਲੀਅਤ ਆਪਣੀ ਪਾਈ ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਰਸ਼ੀਆ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ ਹਰ ਕਿਸੇ ਆਰਗੇਨਾਈਜੇਸ਼ਨ ਨੇ ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ ਤਾਂ ਮੈਂ ਜਿਸ ਤਰ੍ਹਾਂ ਕਹਿ ਰਹਾ ਸੀਗਾ ਕਿ ਪੁਲਿਸ ਨੇ ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਕਿਹੜਾ ਕਿਹੜਾ ਕੰਮ ਕਰ ਲਿਆ ਪਰ ਉਹ ਲੋਕਾਂ ਦੀ ਜਿਹੜੇ ਸਮੱਗਲਰਸ ਹੈ ਜਾਂ ਪੈਡਲਰਸ ਹੈ ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ ਕਰੀਬਨ 800 ਪਲਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰੋਪਰਟੀ ਸੀਜ਼ਰਸ ਹੋਏ ਹੈ ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਆਏ ਸੀਗੇ ਵੱਖ-ਵੱਖ ਆਰਗਨਾਈਜੇਸ਼ਨਸ ਤੋਂ ਤਾਂ ਉਹਨਾਂ ਨੇ ਵੀ ਇਹ ਅਪਰੈਂਡ ਕਰ ਲਿਆ ਕਿ ਸੀਜੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਕੋਈ ਛੋਟੀ ਸੀ ਗਲੀ ਜਾਂ ਅੜੋਸ-ਪੜੋਸ ਦੇ ਵਿੱਚ 2-2-4 ਕਾਰ ਆਪਾਂ ਅਡਾਪਟ ਕਰ ਲਏ ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀਏ ਅੰਡ ਥਰਡੇ ਪਦਰਤੇ ਜ਼ਮੀਨੀ ਪਦਰਤੇ ਉਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਲਾਹਨਤ ਹੈ ਇਹਦੇ ਤੋਂ ਸੂਬੇ ਨੂੰ ਨਜਾਤ ਦਿਵਾ ਦिए ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ ਅ ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਨਾ ਇੰਨੀ ਵਧੀਆ ਜਿਹੜਾ ਇਹ ਉਪਰਾਲਾ ਇਹਨਾਂ ਨੇ ਅਜੋ ਦੇਖਿਆ ਸੀਗਾ ਮੈਂ ਸ਼ਹੀਦឧਗਮ ਭਗਤ ਸਿੰਘ ਜੀ ਦੇ ਚਾਚਾ ਜੀ ਸਰਦਾਰ ਸੋਰਾਂ ਸਿੰਘ ਦੀ ਬੇਟੀ ਜਸਮੀਤ ਕੌਰਾਂ ਜੀ ਮੈਨੂੰ ਇੱਥੇ ਆਣ ਕੇ ਬਹੁਤ ਖੁਸ਼ੀ ਹੋਈ ਕਿ ਇੱਕ ਪ੍ਰੈਸ ਔਰ ਇੱਕ ਪੁਲਿਸ ਪ੍ਰਸ਼ਾਸਨ ਜਿਹੜੋਂ ਮਿਲ ਕੇ ਅੱਜ ਨਸ਼ਿਆਂ ਦੇ ਵਿਰੁੱਧ ਮਹਿੰਮ ਚਲਾਈ ਹੈ ਔਰ ਉਹਨਾਂ ਨੇ ਬਹੁਤ ਅੱਛਾ ਕੀਤਾ ਕਿ ਅਸੀਂ ਲੋਕ ਨਸ਼ਿਆਂ ਨੂੰ ਹਟਾਵਾਂਗੇ ਪਹਿਲੇ ਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਦਿਲੋਂ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਕਈ ਮਾਵਾਂ ਦੇ ਪੁੱਤਰ ਕਈ ਭੈਣਾਂ ਦੇ ਭਰਾ ਤੇ ਕਈ ਔਰਤਾਂ ਦੇ ਆਦਮੀ ਬਚਾਏ ਨੇ ਕਿਉਂਕਿ ਪਹਿਲੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਆਂਦਾ ਕਿੱਥੋਂ ਸੀ ਨਸ਼ਾ ਸਰੰਦਾ ਔਰ ਬਾਦਰਾਂ ਤੋਂ ਆਂਦਾ ਸੀ ਮੈਨੂੰ ਮੈਂ ਪਹਿਲੇ ਵੀ ਅੰਮ੍ਰਾਸਰੀ ਹੋ ਕੇ ਅਸੀ ਕਿ ਮੈਨੂੰ ਵਿੱਚੋਂ ਨਸ਼ਾ ਕੁਝ ਬੱਚਿਆਂ ਨੇ ਮੈਨੂੰ ਦੱਸਿਆ ਮੈਂ ਕਿ ਬੱਚੇ ਤੁਸੀਂ ਨਸ਼ਾ ਕਿਉਂ ਕਰਦੇ ਹੋ ਉਹ ਕਹਿੰਦੇ ਆ ਕਿ ਦੀਦੀ ਸਾਡੇ ਹੱਥੀਂ ਡਿਗਰੀਆਂ ਹੁੰਦੀਆਂ ਨੇ ਔਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਸਾਨੂੰ ਮਾਪਿਓ ਭੈਣ ਭਰਾ ਤਾਂ ਨਹੀਂ ਮਰਦੇ ਨੇ ਕਿ ਇਹਨਾਂ ਅਸੀਂ ਤੈਨੂੰ ਪੜਾਇਆ ਲਿਖਾਇਆ ਮਗਰ ਤੂੰ ਨਿਕੰਮੇ ਦਾ ਨਿਕੰਮਾ ਰਿਹਾ ਤੇਰੇ ਕੋਲ ਕੋਈ ਕੰਮ ਨਹੀਂ ਹੈ ਡਿਗਰੀਆਂ ਨਾਲ ਅਸੀਂ ਕੀ ਕਰਨਾ ਇਸ ਡਿਗਰੀਆਂ ਦੇ ਕਾਰਨ ਬੱਚੇ ਕਈ ਤਾਂ ਮੈਨੇ ਨਾ ਖਾਂਦੇ ਮਾਰੇ ਉਹਨਾਂ ਨੇ ਕੀ ਕਰਨਾ ਨਸ਼ਿਆਂ ਦੇ ਵਿੱਚ ਤਾਂਨੇ ਕਈ ਦੋਸਤਾਂ ਯਾਰਾਂ ਨੇ ਫ੍ਰੀ ਨਸ਼ਾ ਵਰਨਾ ਔਰ ਉਸ ਤੋਂ ਬਾਦ ਉਹ ਆਦੀ ਬਣ ਜਾਂਦੇ ਸੀ ਮੈਨੂੰ ਬਹੁਤ ਦੁੱਖ ਹੋਇਆ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਗੱਲ ਸੁਣੀ ਸੀ ਬੱਚਿਆਂ ਦੇ ਮੂੰਹ ਔਰ ਕਈ ਸਾਡੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਸਾਡੇ ਦੇਸ਼ ਦੇ ਔਰਾਂ ਚਲੇ ਜਾਂਦੇ ਔਰਾਂ ਕੰਟਰੀ ਜਾ ਕੇ ਕਿਉਂਕਿ ਉਹਨਾਂ ਨੂੰ ਇੱਥੇ ਕੰਮ ਕਰਨ ਨਹੀਂ ਮਿਲਦਾ ਸੀ ਹੁਣ ਭਗਵੰਤ ਮਾਨ ਜੀ ਨੇ ਕਾਫੀ ਨੌਕਰੀਆਂ ਕਢਾਲੀਆਂ ਨੇ ਔਰ ਮੈਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਆ ਔਰ ਮੈਂ ਖੜਕੜ ਕਲਾ ਕਿਹਾ ਸੀ ਜੇ ਤੁਸੀਂ ਭਗਤ ਸਿੰਘ ਜੀ ਦੇ ਕਸਨ ਖਾਦੀਏ ਸਿਰਫ ਅਗਰ ਸਿੰਘ ਜੀ ਦੇ ਵਿਚਾਰਾਂ ਤੇ ਵੀ ਚੱਲਣਾ ਕਿਉਂਕਿ ਸਾਡੇ ਵੀਰ ਨੇ ਤੇ ਇੱਕ ਕੁਰਬਾਨੀ ਕੀਤੀ ਹੈ ਦੇਸ਼ ਵਿੱਚ ਸਾਡੇ ਵੱਡਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਹਰ ਇੱਕ ਕੋਈ ਬੱਚਾ ਹਰ ਇੱਕ ਕੋਈ ਮੇਰਾ ਵੀਰ ਹਰ ਇੱਕ ਕੋਈ ਮੇਰੀ ਧੰਨ ਹਰ ਇੱਕ ਕੋਈ ਮੇਰੀ ਮਾਂ ਹਰ ਇੱਕ ਕੋਈ ਮੇਰੇ ਦੇਸ਼ ਦੇ ਜਿੰਨੇ ਵੀ ਦੇਸ਼ ਵਾਸੀ ਨੇ ਉਹ ਤੁਹਾਡਾ ਹਰ ਦਿਨੋਂ ਧੰਨਵਾਦ ਕਰਨ ਅੱਜ ਮੈਂ ਖੁਸ਼ ਹਾਂ ਕਿ ਸਾਡਾ ਦੇਖੋ ਦੇਸ਼ ਰੰਗੀਲਾ ਬਣ ਰਿਹਾ ਹੈ ਕਿੱਥੇ ਤੇ ਕਾਲਾ ਪੰਜਾਬ ਕੰਦੇ ਸੀ ਕਿ ਅੱਜ ਹਰਿਆਲੀ ਵਿੱਚ ਆ ਰਿਹਾ ਪੰਜਾਬ ਸਾਡਾ ਔਰ ਸਾਨੂੰ ਖੁਸ਼ੀ ਮਿਲ ਰਹੀ ਹੈ ਇਹਦਾ ਕਹਿੰਦੇ ਹੈ ਇਨਕਲਾਬ ਜਿੰਦਾਬਾਦ ਜੈ ਹਿੰਦ ਮੈਂ ਬਹੁਤ ਬਹੁਤ ਧੰਨਵਾਦ ਅਰਦਾ ਪ੍ਰੈਸ ਐਸੋਸੀਏਸ਼ਨ ਦਾ ਇਹਨਾਂ ਦੇ ਚੇਅਰਪਰਸਨ ਦਾ ਇਹਨਾਂ ਦੇ ਪ੍ਰੈਜ਼ੀਡੈਂਟ ਦਾ ਅਨ ਮੈਂ ਤੇ ਰਿਪਰੈਜ਼ੈਂਟ ਕਰ ਰਿਹਾ ਸਰਦਾਰ ਅਮਨ ਸ਼ੇਸ਼ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ ਮਿਹਨਤ ਕਰ ਰਹੇ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਜਿੱਦਾਂ ਉਹਨਾਂ ਤੇ ਜ਼ਿੰਮੇਵਾਰੀ ਵੀ ਪੰਜਾਬ ਦੀ ਪਈ ਹੈ ਸਾਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾ ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ ਇਛ ਲਈ ਇਹ ਪੁਰਾਣੀ ਸਰਕਾਰਾਂ ਤੋਂ ਜਿਹੜਾ ਵਾ ਚੱਲਦਾ ਆਇਆ ਵਾ ਤੇ ਦੂਸਰੀ ਸਰਕਾਰਾਂ ਨੂੰ ਜਿਹੜਾ ਉਮਰ ਓਪਰਚ्युनिटी ਮਿਲੀ ਇਹਨੂੰ ਹਟਾਉਣ ਦੀ ਉਹਨਾਂ ਨੇ ਹਟਾਉਣ ਦੇ ਬਾਵਜੂਦ ਜਿਹੜਾ ਉਹਨਾਂ ਨੂੰ ਪਾਣੀ ਪਾਇਆ ਪਰ ਉਹਨਾਂ ਨੂੰ ਹੋਰ ਵਧਾਇਆ ਇਸ ਲਈ ਸਾਡੀ ਬਹੁਤ ਮਿਹਨਤ ਲੱਗ ਰਹੀ ਹੈ ਔਰ ਇਸ ਚੀਜ਼ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਦਾਅਵਾ ਆਪਣੇ ਬਿਹਾਫ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਜੀ ਦੇ ਬਿਹਾਫ ਤੇ ਤੇ ਆਪਣੇ ਪਿੰਡ ਵਾਸੀ ਆਪਣੇ ਸ਼ਹਿਰ ਵਾਸੀਆਂ ਦੇ ਬਿਹਾਫ ਤੇ इवन ਤੋਂ ਆਪਣੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਦੇ ਬਿਹਾਫ ਤੇ ਸੀਨੀਅਰ ਸੁਪਰੀਡੈਂਟ ਆਫ ਪੁਲਿਸ ਸ਼੍ਰੀ ਮਿਸਟਰ ਸੁਹੇਲ ਜੀ ਨੂੰ ਬਹੁਤ ਬਹੁਤ ਮੈਂ ਇਹ ਚੀਜ਼ ਦਾ ਕਿਸ ਤਰ੍ਹਾਂ ਮੈਂ ਅਪਰੀਸ਼ੀਏਟ ਕਰਦਾ ਹਾਂ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੇ ਵੀ ਦਿਨ ਰਾਤ ਇਸ ਚੀਜ਼ ਦੇ ਉੱਤੇ ਮਿਹਨਤ ਕਰ ਰਹੇ ਨੇ ਯੋਧ ਨਸ਼ੀ ਅਵਰੋ ਦੀ ਜਿਹੜੀ ਮਹੀਮ ਚੱਲੀ ਹੈ ਉਹਨੂੰ ਪੂਰਾ ਜਿਹੜਾ ਵਾ ਸਾਥ ਦੇ ਰਹੇ ਨੇ ਸਰਕਾਰ ਦਾ ਔਰ ਇਹਨਾਂ ਦੇ ਨਾਲ ਨਾਲ ਡੀਐਸਪੀ ਐਸਪੀਡੀ ਗਰਦਾਸਪੁਰ ਤੋਂ ਆਏ ਨੇ ਡੀਐਸਪੀ ਸਾਹਿਬ ਹੀ ਆਏ ਨੇ ਐਂਡ ਪ੍ਰੈਸ ਐਸੋਸੀਏਸ਼ਨ ਦਾ ਇਸ ਸੀ ਇਸ ਦੇ ਵਿੱਚ ਬਹੁਤ ਹੀ ਵੱਡਾ ਇਮਪੋਰਟ ਰੋਲ ਰੈਂਦਾ ਹੈ ਜਦ ਵੀ ਜਿਹੜੀ ਚੀਜ਼ ਆ ਜੋ ਇੱਕ ਸਚਾਈ ਨਿਊਜ਼ ਹੈ ਉਹ ਤੁਸੀਂ ਲੋਕਾਂ ਦੇ ਅੱਗੇ ਲੈ ਕੇ ਜਾਂਦੇ ਹੋ ਔਰ ਜਦੋਂ ਐਸਐਸਪੀ ਸਾਹਿਬ ਨੇ ਪਹਿਲਾਂ ਇੱਥੇ ਦੱਸਿਆ ਕਿ ਇੱਕ ਜਦੋਂ ਤੁਸੀਂ ਮਹਿੰਮ ਚਲਾਈ ਹੈ ਪੈਸ ਐਸੋਸੀਏਸ਼ਨ ਦੀ ਗੱਲ ਕਰ ਰਿਹਾ ਜਿੱਦਾਂ ਹੁਣ ਤੁਸੀਂ ਸਾਨੂੰ ਇੱਥੇ ਬੁਲਾ ਕੇ ਅਪਰੀਸ਼ੀਏਟ ਕਰ ਰਹੇ ਹੋ ਚੀਜ਼ ਦਾ ਮੈਂ ਚਾਹੁੰਦਾ ਹਰ ਐਸੋਸੀਏਸ਼ਨ ਹਰ ਦਿਨੇ ਵੀ ਐਨ ਜੀਓਜ਼ ਬਣੇ ਨੇ ਉਹ ਇਸ ਚੀਜ਼ ਵਾਲੇ ਪਾਸੇ ਵੀ ਜਾਣ ਕਿਉਂਕਿ ਨਸ਼ੇ ਦੇ ਵਿੱਚ ਜਿਹੜਾ ਬੰਦਾ ਵਾ ਉਹਨੂੰ ਅਸੀਂ ਗਲਤ ਨਾ ਕਰੀਏ ਉਹਨੂੰ ਸੁਧਾਰੀਏ ਉਹਦੇ ਨਾਲ ਨਾਲ ਹਰ ਐਸੋਸੀਏਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਆਪਣੇ ਏਰੀਆ ਦੇ ਆਪਣੇ ਪਿੰਡ ਆਪਣੇ ਵਾਰਡ ਦੇ ਵਿੱਚ ਜ਼ਿੰਮੇਵਾਰੀ ਲੈਂਨ ਕਿਉਂਕਿ ਪੁਲਿਸ ਮੀਡੀਆ ਸਾਰਾ ਸਾਥ ਦੇ ਰਿਹਾ ਨਾਲ ਇਹ ਸੋਹਣਾ ਸੱਚ ਹੈ ਜੀ ਇਹ ਬਾਲਦੀ ਹੈ ਕਿ ਅਜ ਕਿਸੇ ਦੇ ਆ ਰਿਹਾ ਕੱਲ ਨੂੰ ਸਾਡੇ ਘਰ ਅਦੋਂ ਆ ਜੇ ਸਾਨੂੰ ਇਹ ਪਤਾ ਨਹੀਂ ਇਸ ਲਈ ਇਹਦੇ ਪ੍ਰਤੀ ਕੋਈ ਸ਼ਬਦ ਨਹੀਂ ਲੀ ਉਹ ਪਾਇ ਮੇਰਾ ਗਵਾਂਡੀ ਕਿਉਂ ਨਹੀਂ ਹੈ ਮੈਂ ਉਹਦੇ ਉਹਦਾ ਸਾਫ ਨਹੀਂ ਇਸ ਚੀਜ਼ ਮੈਂ ਗੁਰਵਿੰਦਰ ਸਿੰਘ ਗੋਰਾਸਾ 50 ਪ੍ਰਧਾਨ ਪ੍ਰੈਸ ਐਸੋਸੀਏਸ਼ਨ ਰਜਿਸਟਰ ਪੰਜਾਬ ਸੋ ਮੈਂ ਖਾਸ ਕਰਕੇ ਪਟਿਆਲਾ ਦੇ ਪੱਤਰਕਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇਆਂ ਅਤੇ ਇਲਾਕਿਆਂ ਤੋਂ ਆਏ ਪੱਤਰਕਾਰਾਂ ਦਾ ਪਹਿਲਾਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਇਹ ਪ੍ਰਸ਼ਾਸਨ ਤੇ ਪ੍ਰੈਸ ਮਿਲਣੀ ਵਿੱਚ ਪੂਰਨ ਸਹਿਯੋਗ ਦਿੱਤਾ ਔਰ ਮੈਂ ਪ੍ਰਸ਼ਾਸਨ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਐਸੋਸੀਏਸ਼ਨ ਵੱਲੋਂ ਹਰੇਕ ਜ਼ਿਲ੍ਹੇ ਔਰ ਬਲਾਕ ਵਿੱਚ ਜਿੰਨੀ ਵੀ ਸਾਡੀ ਹੋ ਸਕੀ ਅਸੀਂ ਆਪਦੀ ਐਸੋਸੀਏਸ਼ਨ ਦੇ ਮੈਂਬਰਾਂ ਰਾਈਆਂ ਉਹਦੇ ਤਰ੍ਹਾਂ ਰਾਈ ਜਿਹੜਾ ਸਮਾਜਿਕ ਕ੍ਰਿਤਿਆਵਾਂ ਦੇ ਵਿਰੁੱਧ ਪੂਰਨ ਸਹਿਯੋਗ ਦਿਆਂਗਾ ਬਿਲਕੁਲ ਜੀ ਇੱਕ ਇਕੱਲਾ ਪ੍ਰਸ਼ਾਸਨ ਵੀ ਜੇ ਆਪਾਂ ਕਰੀਏ ਤਾਂ ਕੁਝ ਨਹੀਂ ਕਰ ਸਕਦਾ ਔਰ ਇਕੱਲਾ ਇਹ ਪ੍ਰੈਸ ਵੀ ਕੀ ਇਹ ਤਾਂ ਕੁਝ ਨਹੀਂ ਕਰ ਸਕਦੀ ਆਪਾਂ ਨੂੰ ਪਤਾ ਕਿ ਪ੍ਰੈਸ ਔਰ ਜਿਹੜਾ ਪੁਲਿਸ ਦਾ ਨੌਮਾਸ ਦਾ ਰਿਸ਼ਤਾ ਇਹ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ ਉਹ ਜਿੰਨਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਉਹਦਾ ਜਿਹੜਾ ਉਹ ਬੈਨੀਫੀਟ ਜ਼ਿਆਦਾ ਹੋਏਗਾ ਕਲਸਾ ਸਿਚੁਏਸ਼ਨ ਰਜਿਸਟਰਡਸ ਪੰਜਾਬ ਵੱਲੋਂ ਬਰਦਾਸਪੁਰ ਵੱਲੋਂ ਬਟਾਲੇ ਵੱਲੋਂ ਔਰ ਸਮੂਹ ਬਟਾਲਾ ਦੀ ਜਿੰਨੀ ਵੀ ਸਾਡੇ ਕੋਲ ਪ੍ਰੈਸ ਇੱਥੇ ਪਹੁੰਚੀ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਆ ਔਰ ਖਾਸ ਕਰ ਸ਼੍ਰੀ ਜੀ ਆਜਮ ਭਗਤ ਸਿੰਘ ਦੀ ਜੋ ਪ੍ਰਵਾਦ ਦੇ ਵਿੱਚੋਂ ਸਿਸਟਰ ਪਹੁੰਚੇ ਆ ਪ੍ਰਧਾਨ ਸਾਹਿਬ ਪਹੁੰਚੇ ਆ ਔਰ ਖਾਸ ਕਰ ਐਸਐਸਪੀ ਸਾਹਿਬ ਔਰ ਕਲਸੀ ਪ੍ਰਵਾਦ ਦੇ ਵਿੱਚੋਂ ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਆ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ ਅੱਜ ਅਸੀਂ ਪਹਿਲ ਕੀਤੀ ਆ ਜਿਦੇ ਵਿੱਚ ਪ੍ਰਸ਼ਾਸਨ ਸਰਕਾਰ ਤੇ ਪ੍ਰੈਸ ਤੇਨਾਂ ਦੀ ਮਿਲਣੀ ਹੋਈ ਆ ਔਰ ਬੜਾ ਵਧੀਆ ਨੇਪੜੇ ਚੜਿਆ ਆ ਜਿਸ ਕਰਕੇ ਨਸ਼ੇ ਦੇ ਉੱਪਰ ਜੇਕਰ ਇਹ ਲੋਕ ਕੰਮ ਕਰ ਰਹੇ ਆ ਤਾਂ ਸਾਡਾ ਵੀ ਫਰਜ਼ ਬੰਦਾ ਸੀ ਕਿ ਇਹਨਾਂ ਦਾ ਸਾਥ ਦੇਈਏ ਇਹਨਾਂ ਨੂੰ ਪ੍ਰੋਸਾਈਡ ਕਰੀ ਜਿਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਆ ਉਹਨਾਂ ਦੇ ਵਧੀਆ ਕਾਰਜਗੁਜ਼ਾਰੀ ਕਰਕੇ ਉਹਨਾਂ ਨੂੰ ਸਨਮਾਨ ਕੀਤਾ ਆ ਆਸ ਕਰਦੇ ਆ ਕਿ ਅੱਗੇ ਸਾਡੇ ਵਾਂਗੂ ਇਦਾਂ ਹੋਰ ਐਸੋਸੀਏਸ਼ਨ ਅੱਗੇ ਆਣਗੀਆਂ ਤਾਂ ਕਿ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਸਕੇ ਸਰਕਾਰ ਚੰਗਾ ਕੰਮ ਕਰ ਸਕੀ ਔਰ ਪ੍ਰੈਸ ਤਾਂ ਹਮੇਸ਼ਾ ਹੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਚੱਲਦੀ ਆ ਔਰ ਵਧੀਆ ਜਿਹੜਾ ਨਸ਼ੇ ਦੇ ਮੁੱਦੇ ਜਿਹੜੇ ਉਜਾਗਰ ਕਰਤੀ ਆ ਤਾਂ ਕਿ ਪ੍ਰਸ਼ਾਸਨ ਉੱਤੇ ਜਿਹੜੀ ਆ ਉਹਨੂੰ ਖਤਮ ਕਰੇ ਅਸੀਂ ਧੰਨਵਾਦੀ ਆ ਪ੍ਰਸ਼ਾਸਨ ਦੇ ਵੀ ਧੰਨਵਾਦੀ ਆ ਖਾਸ ਕਰ ਐਸੋਸੀਏਸ਼ਨ ਦੇ ਸਾਰੇ ਅਧਿਕਾਰੀਆਂ ਨੇ ਧੰਨਵਾਦੀ ਆ ਕਿ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਕਰਾਇਆ ਧੰਨਵਾਦੀ